ਵਾਲੀਆ ਜੀ, ਐਸੋਸੀਏਸ਼ਨ।
ਸਾਹਿਬਾਨ, ਮੈਨੂੰ ਪਤਾ ਜੀ ਬੜਾ ਔਖਾ ਕੰਮ ਹੁੰਦਾ ਦੁਕਾਨਾਂ ਛੱਡ ਕੇ ਆਣਾ, ਪਰ ਫਿਰ ਵੀ ਤੁਸੀਂ ਸਾਡੇ ਵਿੱਚ ਪਿਛਲੇ ਦੋ ਘੰਟਿਆਂ ਤੋਂ ਸ਼ਲਾਘਾਯੋਗ ਨੇ ਜੀ, ਤੇ ਅੱਜ ਮੈਡਮ ਜੀ ਨੂੰ ਅਸੀਂ ਸਾਰਿਆਂ ਨੇ ਮਿਲ ਕੇ ਸਨਮਾਨਿਤ ਕਰਨਾ ਹੈ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਦੇਖੋ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਸਿਟੀ ਸੈਂਟਰ ਵੈਲਫੇਅਰ ਐਸੋਸੀਏਸ਼ਨ ਦਾ, ਜਿਨ੍ਹਾਂ ਨੇ ਅੱਜ ਸਾਨੂੰ ਇੱਥੇ ਬੁਲਾ ਕੇ ਉਹਨਾਂ ਨੇ ਸਨਮਾਨਿਤ ਕੀਤਾ, ਕਿਉਂਕਿ ਉਹਨਾਂ ਨੂੰ ਲੱਗਾ ਵੀ ਇਹ ਪਹਿਲੀ ਸਰਕਾਰ ਆਈ ਹੈ ਜਿਹੜਾ ਦੱਸ ਰਹੇ ਸੀ ਕਿ ਉੱਨੀ ਸੌ ਪਚਾਨਵੇਂ ਤੋਂ ਬਾਅਦ, ਤੀਹ ਸਾਲ ਬਾਅਦ ਉਹਨਾਂ ਦੀ ਕਿਤੇ ਇੱਥੇ ਸੁਣਵਾਈ ਹੋਈ ਹੈ, ਉਹਨਾਂ ਦੇ ਡਿਵੈਲਪਮੈਂਟ ਦੇ ਕੰਮ ਸ਼ੁਰੂ ਹੋ ਗਏ ਨੇ। ਔਰ ਜਿਵੇਂ ਮੈਂ ਕਿਹਾ ਕਿ ਡਿਵੈਲਪਮੈਂਟ ਦਾ ਪ੍ਰੋਸੈਸ ਜਿਹੜਾ ਹੈ ਹਮੇਸ਼ਾ ਚੱਲਦਾ ਰਹਿਣਾ। ਸੋ ਮੈਂ ਇਹ ਬਿਲਕੁਲ ਨਹੀਂ ਕਹਿ ਰਹੀ ਕਿ ਕੰਮ ਸਾਰੇ ਹੀ ਹੋ ਗਏ ਨੇ। ਜਿਹੜੇ ਰਹਿੰਦੇ ਨੇ, ਜਿਹੜੇ ਅੱਜ ਮੈਨੂੰ ਦੱਸੇ ਗਏ ਨੇ, ਇਹ ਵੀ ਕੰਮ ਜਿਹੜੇ ਬਹੁਤ ਜਲਦ ਅਸੀਂ ਪੂਰੇ ਕਰਵਾ ਦਾਂਗੇ। ਔਰ ਤੁਹਾਡੇ ਰਾਹੀਂ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਅੱਜ ਸਾਢੇ ਤਿੰਨ ਸਾਲ ਬਾਅਦ ਸਾਨੂੰ ਇਹ ਦੱਸਣ 'ਚ ਮਾਣ ਮਹਿਸੂਸ ਹੁੰਦਾ ਹੈ ਕਿ ਜਿਹੜੇ ਜਿਹੜੇ ਕੰਮ ਅਸੀਂ ਲੋਕਾਂ ਦੇ ਵਿੱਚ ਉਦੋਂ ਵਾਅਦੇ ਵੀ ਕੀਤੇ ਸੀਗੇ ਔਰ ਜਿਹੜੇ ਮਹਿਸੂਸ ਕੀਤੇ ਸੀ ਕਿ ਇਹ ਕੰਮ ਹੋਣੇ ਚਾਹੀਦੇ, ਅਸੀਂ ਕਰਾਏ ਆ। ਜਿਵੇਂ ਜਿੱਥੇ ਜਿੱਥੇ ਸੀਵਰੇਜ ਨਹੀਂ ਸੀ, ਬਹੁਤ ਏਰੀਆ ਮੇਰਾ, ਮੈਂ ਸਪੈਸੀਫਾਈ ਕਰਾਂਗੇ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਕਿ ਕਿੰਨੇ ਕਿਲੋਮੀਟਰਸ ਅਸੀਂ ਸੜਕ ਪਵਾਤੀ ਹੈ। ਜਿਵੇਂ ਕੱਲੀ ਉੱਨੀ ਨੰਬਰ ਵਾਰਡ ਦੀ ਗੱਲ ਕਰਾਂ ਤੇ ਮੇਰੇ ਖਿਆਲ ਸੱਤਰ ਤੋਂ ਪਝੱਤਰ ਗਲੀਆਂ ਉੱਨੀ ਨੰਬਰ ਵਾਰਡ 'ਚ ਬਣੀਆਂ ਨੇ। ਵੇਰਕੇ ਅਠਾਰਾਂ ਨੰਬਰ ਵਾਰਡ ਦੇ ਵਿੱਚ ਸਾਡੇ ਸੀਵਰੇਜ, ਪਾਣੀ ਦੀ ਸਪਲਾਈ, ਸੜਕਾਂ, ਮੁਹੱਲਾ ਕਲੀਨਿਕ, ਉਸ ਤੋਂ ਬਾਅਦ ਇੱਕ ਸਾਡਾ ਕਮਿਊਨਿਟੀ ਹਾਲ ਜਿਸ ਦੀ ਮੰਗ ਸੀਗੀ, ਸੇਵਾ ਕੇਂਦਰ ਦੀ ਮੰਗ ਸੀਗੀ, ਇੱਕ ਪਬਲਿਕ ਵਾਸ਼ਰੂਮ। ਤੁਸੀਂ ਦੇਖੋਗੇ ਸੱਤਰ ਸੱਤਰ ਸਾਲ ਜਿਨ੍ਹਾਂ ਪਾਰਟੀਆਂ ਨੇ ਰਾਜ ਕੀਤਾ ਅਦਲ ਬਦਲ ਕੇ ਪੰਜਾਬ ਦੇ ਉੱਤੇ, ਕਿਤੇ ਪਬਲਿਕ ਟੋਇਲਟਸ ਨਹੀਂ ਹੈ। ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਾਂਗੀ ਕਿ ਤੁਸੀਂ ਦੇਖ ਕੇ ਆਓ ਕਿ ਅਸੀਂ ਵੇਰਕੇ ਜਿਹੜੇ ਪਬਲਿਕ ਟੋਇਲਟਸ ਬਣਾਏ ਹੈਗੇ, ਉਹ ਕਿੰਨੇ ਸੋਹਣੇ ਬਣੇ ਆ। ਇੱਕ ਉੱਥੇ ਪਟਵਾਰਖਾਨੇ ਦੀ ਮੰਗ ਹੈਗੀ ਹੈ ਲੋਕਾਂ ਦੀ, ਉਹ ਬਹੁਤ ਜਲਦੀ ਪਟਵਾਰਖਾਨਾ ਸ਼ੁਰੂ ਕਰਤਾ ਜਾਏਗਾ। ਔਰ ਜੇ ਮੈਂ ਇੱਧਰ ਨੂੰ ਆ ਜਾਂਦੀ ਹਾਂ ਤਾਂ ਕੱਲਰ ਦਾ ਏਰੀਆ ਸਾਡਾ, ਕੱਲਰ ਦੇ ਏਰੀਏ 'ਚ ਸਾਡੇ ਚਾਲੀ ਖੂਹ ਪਾਰਕ ਹੈ, ਉੱਥੇ ਅਸੀਂ ਮੀਆਂਵਾਕੀ ਜੰਗਲ ਲਗਾਤਾ, ਜਿਹੜਾ ਇਸ ਵੇਲੇ ਪੰਜਾਬ ਦਾ ਸਭ ਤੋਂ ਵੱਡਾ ਜੰਗਲ ਹੈ। ਇਸ ਤੋਂ ਇਲਾਵਾ ਮੈਂ ਦੱਸਣਾ ਚਾਹਾਂਗੀ ਕਿ ਆ ਜਿਹੜੀ ਨਹਿਰ ਹੈ ਜਿੱਥੇ ਦਰਗਾਹ ਦੇ ਨਾਲ ਹੈ, ਉੱਥੇ ਵੀ ਇੱਕ ਅਸੀਂ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਹਾਂ। ਹਾਂਜੀ, ਤਾਰਾਂ ਵਾਲਾ ਪੁਲ, ਤਾਰਾਂ ਵਾਲੇ ਪੁਲ ਤੋਂ ਅੱਗੇ ਜਿਹੜਾ ਜਿੱਥੇ ਦਰਗਾਹ ਬਣੀ ਹੋਈ ਹੈ, ਉੱਥੇ ਅਸੀਂ ਇੱਕ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਹਾਂ। ਸੋ ਸ਼ਹਿਰ ਦੇ ਵਿੱਚ ਵੀ ਜਿੱਥੇ ਜਿੱਥੇ ਜਿਹੜੀ ਚੀਜ਼ ਦੀ ਜ਼ਰੂਰਤ ਹੈਗੀ ਹੈ, ਉਹ ਬਿਲਕੁਲ ਉਸ ਤਰ੍ਹਾਂ ਇਨ ਬਿਨ ਪੂਰੀ ਕੀਤੀ ਜਾਏਗੀ। ਤਾਰਾਂ ਦਾ ਮਸਲਾ ਇੱਕ ਉਹ ਸੀ ਜਿਹਦੀ ਮੈਂ ਡਿਊਰਿੰਗ ਦਾ ਕੈਂਪੇਨ ਲੋਕਾਂ 'ਚ ਵਾਅਦਾ ਕੀਤਾ ਸੀ ਕਿ ਤੁਹਾਡਾ ਤਾਰਾਂ ਦਾ ਮਸਲਾ ਕਿਸੇ ਨੇ ਨਹੀਂ ਸੁਣਿਆ, ਅਸੀਂ ਉਹਨੂੰ ਹੱਲ ਕਰਾਵਾਂਗੇ। ਸੋ ਇੱਥੇ ਫਿਰ ਮੈਨੂੰ ਦੱਸਣ 'ਚ ਮਾਣ ਮਹਿਸੂਸ ਹੁੰਦਾ ਕਿ ਜਿਹੜਾ ਫੰਡ ਸੀ ਐਮ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਹੋਣਾ ਨੇ ਰੰਗਲੇ ਪੰਜਾਬ ਸਕੀਮ ਦੇ ਤਹਿਤ ਐਮ ਐਲ ਏਜ਼ ਨੂੰ ਪੰਜ ਕਰੋੜ ਦਿੱਤਾ, ਮੈਂ ਆਪਣਾ ਪੰਜ ਕਰੋੜ ਰੁਪਇਆ P S P C L ਦੇ ਸਪੁਰਦ ਕਰਾਂਗੀ ਕਿ ਮੇਰੇ ਹਲਕੇ 'ਚ ਜਿੰਨਾ ਵੀ ਤਾਰਾਂ ਦਾ ਕੰਮ ਹੋਣ ਵਾਲਾ, ਚਾਹੇ ਉਹ ਡੈੱਡ ਵਾਇਰਸ ਰਿਮੂਵ ਕਰਨੀ ਹੈ, ਲਾਈਵ ਵਾਇਰਸ ਕੇਬਲਿੰਗ ਕਰਨੀ ਹੈ, ਔਰ ਜਿਹੜਾ ਆਹ ਤਾਰਾਂ ਦਾ ਜਾਲ ਜੰਜਾਲ ਹੈ ਇਹਨੂੰ ਚੱਕਣਾ ਹੈ। ਤੁਸੀਂ ਵੱਲੇ ਦੇਖ ਕੇ ਆਓ, ਅਸੀਂ ਉੱਥੇ ਇੱਕ ਰੋਡ ਕਰਵਾਈ ਵੀ ਹੈ, ਕਲੀਨ ਕਰਾਈ, ਉੱਥੇ ਬਿਲਕੁਲ ਤਾਰਾਂ ਨਹੀਂ ਦਿਖਣਗੀਆਂ। ਔਰ ਚਾਹੇ ਉਹ ਮਸਲਾ ਪਲਿੰਥ ਟਰਾਂਸਫਾਰਮਰਸ ਹੈ, ਅਸੀਂ ਇਹ ਸਾਰਾ ਜਿਹੜਾ ਹੈ ਸਾਡਾ ਈਸਟ ਹਲਕਾ ਜਿਹੜਾ ਹੈ ਬਿਲਕੁਲ ਕਲੀਨ ਕਰਵਾ ਦੇਣਾ ਹੈਗਾ। ਸੋ ਮੈਂ ਫਿਰ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਤੱਕ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਆਮ ਆਦਮੀ ਪਾਰਟੀ ਇੱਕ ਆਪਣੀ ਲੋਕਾਂ ਦੀ ਪਾਰਟੀ ਚੁਣੀ ਸੀਗੀ, ਜਿਹਨੇ ਇੱਕ ਗੱਲ ਕੀਤੀ ਸੀ ਕਿ ਅਸੀਂ ਤੁਹਾਡੀਆਂ ਆਸਾਂ ਉਮੀਦਾਂ 'ਤੇ ਪੂਰੇ ਅਤੇ ਖਰੇ ਉਤਰਾਂਗੇ। ਸੋ ਅੱਜ ਅਸੀਂ ਇਹ ਕਹਿ ਸਕਦੇ ਹਾਂ ਕਿ ਅਸੀਂ ਲੋਕਾਂ 'ਚ ਜਿੰਨੇ ਵਾਅਦੇ ਕੀਤੇ, ਇੱਕ ਭੈਣਾਂ ਦਾ ਸਾਡੀ ਜਿਹੜੀ ਗੈਰੰਟੀ ਹੈ ਉਹ ਰਹਿੰਦੀ ਹੈ, ਜਿਹੜੀ ਕਿ ਬਹੁਤ ਜਲਦੀ ਅਸੀਂ ਉਹ ਵੀ ਪੂਰੀ ਕਰ ਦਾਂਗੇ। ਫ੍ਰੀ ਬਿਜਲੀ ਤੁਸੀਂ ਸਾਰੇ ਜਾਣਦੇ ਹੋ, ਛੇ ਮੁਹੱਲਾ ਕਲੀਨਿਕ ਇਸ ਵੇਲੇ ਮੇਰੇ ਹਲਕੇ ਚੱਲ ਰਹੇ ਨੇ, ਪੰਜ ਦੀ ਸਾਈਟ ਅਸੀਂ ਹੋਰ ਓਕੇ ਕਰਾਤੀ ਹੈ, ਇੱਕ ਪੀ ਐਚ ਸੀ ਦੀ ਸਾਈਟ ਵੀ ਅਸੀਂ ਦਿਖਾ ਚੁੱਕੇ ਹਾਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਈਸਟ ਦੇ ਵਿੱਚ ਤੁਸੀਂ ਦੇਖੋਗੇ ਕਿ ਬਹੁਤ ਸਾਰੇ ਨਵੇਂ ਪ੍ਰੋਜੈਕਟ ਸਟਾਰਟ ਹੋਣਗੇ।
ਇੱਕ ਰੋਡ ਤੇ ਜਿਹੜੀ ਹੈ ਸਿਟੀ ਸੈਂਟਰ ਰੋਡ ਤੇ ਬੱਸਾਂ ਦੀ ਬੜੀ ਪ੍ਰੋਬਲਮ ਆ ਰਹੀ ਹੈ, ਜਿਹਨੂੰ ਲੈ ਕੇ ਜਿਹੜੇ ਬਾਹਰੋਂ ਟੂਰਿਸਟ ਟੂਰਿਸਟ ਵੀ ਆਉਂਦੇ ਆ, ਉਹਨਾਂ ਨੂੰ ਪਾਰਕਿੰਗ ਦੀ ਪ੍ਰੋਬਲਮ ਕਾਫੀ ਜਿਹੜੀ ਹੈ।
ਮੈਂ ਅੱਜ ਹੀ ਇੱਥੇ ਬੈਠ ਕੇ ਆਪਣੇ ਹੁਣੇ ਕਹਿ ਦਿੱਤਾ ਇਹਨਾਂ ਨੂੰ ਇੱਥੋਂ ਬਾਹਰ ਨਿਕਲ ਕੇ, ਕਿਉਂਕਿ ਇੱਥੇ ਸ਼ਾਇਦ ਰੇਂਜ ਨਹੀਂ ਸੀ ਆ ਰਹੀ, ਨਹੀਂ ਤੇ ਸ਼ਾਇਦ ਕਾਲ ਇੱਥੋਂ ਹੀ ਹੋ ਜਾਣੀ ਸੀਗੀ। ਸੋ ਇੱਕ ਅੱਧੇ ਦਿਨ ਦੇ ਵਿੱਚ ਹੀ ਉਹ ਬਿਲਕੁਲ ਕਲੀਅਰ ਹੋ ਜਾਏਗਾ ਉੱਥੋਂ।
Thank you.
Right.
ਸਿਟੀ ਸੈਂਟਰ ਕਿਸੇ ਵੀ ਸ਼ਹਿਰ ਦਾ ਦਿਲ ਹੁੰਦਾ। ਅਸੀਂ ਸਿਟੀ ਸੈਂਟਰ ਦੇ ਸਾਡੇ ਕਾਰੋਬਾਰ ਨੇ ਇੱਥੇ, ਅਸੀਂ ਸਾਰੇ ਇੱਥੇ ਲੋਕ ਰਹਿੰਦੇ ਹਾਂ, ਪਰ ਇਸ ਸਿਟੀ ਸੈਂਟਰ ਦੀ ਬਹੁਤ ਹੀ ਭੈੜੀ ਹਾਲਤ ਸੀ। ਉੱਨੀ ਸੌ ਪਚਾਨਵੇਂ ਤੋਂ ਬਾਅਦ ਕੋਈ ਵੀ ਵਿਕਾਸ ਦਾ ਕੰਮ ਇੱਥੇ ਜਿਹੜਾ ਉਹ ਨਹੀਂ ਹੋਇਆ। ਕਦੀ ਥੋੜ੍ਹਾ ਬਹੁਤਾ ਜੇ ਕਿਤੇ ਦੋ ਹਜ਼ਾਰ ਬਾਰਾਂ 'ਚ ਮਾੜਾ ਮੋਟਾ ਨਾ ਨਮੂਨਾ ਹੋਇਆ ਸੀ, ਪਰ ਫਿਰ ਵੀ ਕੋਈ ਵਿਕਾਸ ਨਹੀਂ ਸੀ ਹੋਇਆ। ਮਾਨਯੋਗ ਜੀਵਨ ਜੋਤ ਕੌਰ ਐਮ ਐਲ ਏ ਜੀ ਨਾਲ ਅਸੀਂ ਰਿਕੁਐਸਟ ਕੀਤੀ, ਉਹਨਾਂ ਨੇ ਇਸ ਇਲਾਕੇ ਨੂੰ ਬਜਟ ਦਵਾਇਆ ਔਰ ਕੰਮ ਸ਼ੁਰੂ ਕਰਵਾਇਆ। ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਰੇ ਇਲਾਕੇ 'ਚ ਬਹੁਤ ਵੱਡਾ ਸੀਵਰ ਪੈ ਗਿਆ ਔਰ ਕਿਉਂਕਿ ਇੱਥੇ ਵਾਟਰ ਲੌਗਿੰਗ ਔਰ ਸੀਵਰ ਬੰਦ ਰਹਿੰਦੇ ਸੀ, ਹੋਟਲ ਬਹੁਤ ਨੇ, ਪਾਣੀ ਦਾ ਜਿਹੜਾ ਜਾਂਦੇ ਆ ਵੇਸਟ, ਉਹਦੇ ਨਾਲ ਹਮੇਸ਼ਾ ਹੀ ਸੀਵਰ ਸੁਪਰ ਸੱਕਰ ਮੰਗਾਉਣ 'ਤੇ ਹੀ ਅਸੀਂ ਰਹਿੰਦੇ ਸੀ। ਪਰ ਹੁਣ ਅਸੀਂ ਨਵਾਂ ਸੀਵਰ ਪੈ ਗਿਆ, ਪਾਣੀ ਦੀ ਪ੍ਰੋਬਲਮ ਮੈਡਮ ਮਾਨਯੋਗ ਮੈਡਮ ਜੀ ਨੇ ਸਾਡੀ ਹੱਲ ਕਰ ਦਿੱਤੀ ਹੈ। ਪਰ ਦੂਸਰਾ ਸੀਗਾ ਵੀ ਸੜਕਾਂ ਬਹੁਤ ਹੀ ਪੁਰਾਣੀਆਂ ਸੀ ਜਾਂ ਬਹੁਤ ਟੁੱਟੀਆਂ ਹੋਈਆਂ ਸੀ, ਔਰ ਉਹ ਸੜਕਾਂ ਜਿਹੜੀਆਂ ਮੇਨ ਸੜਕ ਸਾਡੀ ਜਿਹੜੀ ਹੈ ਉਹ ਕਾਰਪੋਰੇਸ਼ਨ ਦੇ ਅੰਡਰ ਆਉਂਦੀ ਹੈ, ਉਹ ਮੈਡਮ ਜੀ ਨੇ ਹਮਲਾ ਦੇ ਕੇ ਕਰਵਾ ਦਿੱਤੀ ਹੈ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਹਾਂ। ਮੇਰੀ ਟੀਮ, ਮੈਂ ਅਸੀਂ ਇੱਥੇ ਜਦੋਂ ਆਏ ਹਾਂ ਕੋਈ ਐਸੋਸੀਏਸ਼ਨ ਮੌਜੂਦਾ ਨਹੀਂ ਸੀ ਹੈਗੀ। ਫਿਰ ਦੋ ਕੁ ਸਾਲ ਤੋਂ ਅਸੀਂ ਸਿਟੀ ਸੈਂਟਰ ਵੈਲਫੇਅਰ ਐਸੋਸੀਏਸ਼ਨ ਬਣਾਈ ਹੈ, ਜਿਹਦੇ ਦਾਸ ਨੂੰ ਭੁਪਿੰਦਰ ਸਿੰਘ ਵਾਲੀਆ ਨੂੰ ਚੇਅਰਮੈਨ ਇਹਨਾਂ ਨੇ ਚੁਣਿਆ, ਸਾਡੇ ਰਣਜੀਤ ਸਿੰਘ ਜੀ ਨੇ ਉਹਨਾਂ ਨੂੰ ਵਾਈਸ ਚੇਅਰਮੈਨ ਚੁਣਿਆ, ਪ੍ਰਭਜੋਤ ਸਿੰਘ ਜੀ ਨੇ ਸਾਡੇ ਜਨਰਲ ਸਕੱਤਰ ਨੇ, ਹਤੇਸ਼ ਜੀ ਸਾਡੇ ਵਿੱਤ ਸਕੱਤਰ ਨੇ, ਔਰ ਸਾਡੇ ਕਰਨਦੀਪ ਸਿੰਘ ਜੀ ਨੇ, ਹਰਮੀਤ ਸਿੰਘ ਜੀ ਹੈ, ਸਰਬਦੀਪ ਸਿੰਘ ਜੀ ਹੈ, ਸਾਡੇ ਕਮੇਟੀ ਮੈਂਬਰ ਨੇ। ਸਾਰਿਆਂ ਨੇ ਦਿਨ ਰਾਤ ਇੱਕ ਕਰਕੇ ਇਹ ਅਸੀਂ ਵਿਕਾਸ ਦੇ ਕੰਮ ਕਰਾਏ ਨੇ, ਪਰ ਹਜੇ ਵੀ ਬਹੁਤ ਕੰਮ ਰਹਿੰਦੇ ਨੇ। ਅਸੀਂ ਮਾਨਯੋਗ ਮੈਡਮ ਜੀ ਨੂੰ ਇੱਥੇ ਸੱਦਿਆ ਸੀ, ਬਹੁਤ ਹੀ ਸੁਹਿਰਦ ਅਤੇ ਚੰਗੇ ਲੀਡਰ ਨੇ, ਉਹ ਚੇਤੇ ਸਾਡੀ ਛੋਟੀ ਜਿਹੀ ਮੰਗ 'ਤੇ ਇੱਥੇ ਆ ਗਏ। ਅੱਜ ਸਾਡੇ 'ਚ ਕਾਫੀ ਸਮਾਂ ਬੈਠੇ ਆ, ਸਾਰੀ ਇਕੱਲੀ ਇਕੱਲੀ ਮੰਗ ਉਹਨਾਂ ਨੇ ਸਾਡੀ ਸੁਣੀ ਹੈ ਔਰ ਮੌਕੇ 'ਤੇ ਹੀ ਸਾਰੇ ਅਫਸਰਾਂ ਨੂੰ ਹਦਾਇਤਾਂ ਕੀਤੀਆਂ ਵੀ ਇਹ ਕੰਮ ਕਰਵਾਏ ਜਾਣ। ਸਾਡੇ ਇੱਥੇ ਬਹੁਤ ਪਾਰਕਿੰਗ ਦੀ ਬੜੀ ਵੱਡੀ ਜਿਹੜੀ ਆ ਮੁਸੀਬਤ ਹੈ। ਬਾਹਰ ਦਿੱਲੀਓਂ ਗੱਡੀਆਂ ਆਉਂਦੀਆਂ, ਇੱਥੇ ਆ ਕੇ ਲੋਕੀ ਲਾਉਂਦੇ ਆ ਅਤੇ ਇੱਥੇ ਹੀ ਪਾਰਕ ਕਰ ਜਾਂਦੇ ਆ, ਇੱਥੇ ਹੀ ਕੂੜਾ ਸੁੱਟ ਜਾਂਦੇ ਆ। ਸੋ ਕੂੜੇ ਦੀ ਪ੍ਰੋਬਲਮ ਜਿਹੜੀ ਆ ਉਹ ਲਗਾਤਾਰ ਬਣੀ ਹੋਈ ਹੈ। ਨਜਾਇਜ਼ ਪਾਰਕਿੰਗ ਬਹੁਤ ਜ਼ਿਆਦਾ ਇੱਥੇ ਹੈਗੀ ਹੈ। ਵਿਕਾਸ ਦੇ ਕੰਮ ਜਿਹੜੇ ਹੈਗੇ ਆ, ਫੁੱਟਪਾਥ, ਸੈਂਟਰਲ ਵਰਜ ਆਦਿ ਜਿਹੜੀਆਂ ਉਹ ਨਵੀਆਂ ਬਣਨ ਵਾਲੀਆਂ, ਪਖਾਨੇ ਟੁੱਟ ਚੁੱਕੇ ਨੇ, ਨਵੇਂ ਬਣਨ ਵਾਲੇ ਆ। ਮੈਡਮ ਜੀਵਨਜੋਤ ਕੌਰ ਜੀ ਨੇ ਅੱਜ ਪੂਰਨ ਭਰੋਸਾ ਦਵਾਇਆ, ਸੱਚੇ ਦਿਲ ਨਾਲ ਭਰੋਸਾ ਦਵਾਇਆ ਕਿ ਸਾਰੀਆਂ ਹੀ ਮੰਗਾਂ ਤੁਹਾਡੀਆਂ ਬਹੁਤ ਜਲਦੀ ਪੂਰੀਆਂ ਕਰ ਦਿੱਤੀਆਂ ਜਾਣਗੀਆਂ। ਅਸੀਂ ਸੈ ਮੈਂ ਜਾਤੀ ਤੌਰ 'ਤੇ ਐਜ਼ ਚੇਅਰਮੈਨ ਅਤੇ ਸਾਰੇ ਕਮੇਟੀ ਮੈਂਬਰ ਜਿਨ੍ਹਾਂ ਦੇ ਮੈਂ ਨਾਂ ਲਏ ਆ, ਜਤਨ ਕੁਮਾਰ ਭੋਲਾ ਵੀ ਉਹਨਾਂ ਵਿੱਚ ਨੇ, ਅਸੀਂ ਸਾਰੇ ਹੀ ਕਮੇਟੀ ਮੈਂਬਰ ਜਿਹੜੇ ਆ ਰਲ ਕੇ ਪੂਰੇ ਯਤਨ ਕਰਾਂਗੇ ਕਿ ਸਿਟੀ ਸੈਂਟਰ ਜਿਹੜਾ ਇੱਕ ਦਿਲ ਕਿਹਾ ਜਾਂਦਾ ਇਲਾਕੇ ਦਾ, ਉਹ ਅਸੀਂ ਇਹਨੂੰ ਪੂਰਾ ਦਿਲ, ਨਿਰੋਗ ਦਿਲ ਬਣਾ ਕੇ ਦੱਸਾਂਗੇ। ਸਾਰਿਆਂ ਤੁਹਾਡਾ ਪ੍ਰੈਸ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਲੰਮੇ ਸਮਾਂ ਕਵਰੇਜ ਕੀਤੀ ਹੈ। ਸਾਡੇ ਸਰਬਦੀਪ ਸਿੰਘ ਜੀ ਨੇ ਬੀ ਡੀ ਐਸ ਵਾਲੇ, ਉਹਨਾਂ ਨੇ ਵੀ ਬਹੁਤ ਯੋਗਦਾਨ ਦਿੱਤਾ। ਸਾਰੇ ਹਤੇਸ਼ ਮੰਨਣ ਜੀ ਨੇ, ਜਿਹਦੇ ਹੋਟਲ 'ਚ ਅਸੀਂ ਖੜ੍ਹੇ ਹਾਂ, ਇਹ ਬਹੁਤ ਸਹਿਯੋਗ ਦਿੰਦੇ ਆ। ਸਰਬਦੀਪ ਸਿੰਘ ਜੀ ਬੜਾ ਸ- ਦ- ਦਿੰਦੇ ਆ, ਪ੍ਰਭਜੋਤ ਨੇ, ਰਣਜੀਤ ਸਿੰਘ ਜੀ ਨੇ, ਜਤਨ ਕੁਮਾਰ ਭੋਲਾ ਜੀ ਹੈ, ਕਰਨਦੀਪ, ਬਹੁਤ ਹੀ ਸਹਿਯੋਗ ਦਿੰਦੇ ਆ। ਮੇਰੀ ਇੱਕ ਆਵਾਜ਼ 'ਤੇ ਸਾਰੇ ਇਕੱਠੇ ਹੋ ਕੇ ਤੇ ਕੰਮ ਕਰਾਉਂਦੇ ਆ। ਨਜਾਇਜ਼ ਕਬਜ਼ਿਆਂ ਦੀ ਇੱਥੇ ਫਿਰ ਪ੍ਰੋਬਲਮ ਹੈ, ਉਹ ਕਾਰਪੋਰੇਸ਼ਨ ਨੂੰ ਅਸੀਂ ਵਾਰ-ਵਾਰ ਬੇਨਤੀ ਕਰਦੇ ਰਹਿੰਦੇ ਹਾਂ, ਪਰ ਲੋਕ ਅੱਜ ਕੱਲ੍ਹ ਤੁਹਾਨੂੰ ਪਤਾ ਕਈ ਹਰਬੇ ਵਰਤਦੇ ਆ ਉਹਨੂੰ ਦੂਰ ਕਰਨ ਲਈ, ਪਰ ਅਸੀਂ ਇਹ ਨਜਾਇਜ਼ ਕਬਜ਼ੇ ਜਿਹੜੇ ਹਟਾ ਕੇ ਰਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।